ਸ਼ੈਰੀ ਰਿਆੜ ਸਾਡੇ ਨਾਲ ਜੁੜ ਚੁੱਕੇ ਨੇ। ਸ਼ੈਰੀ ਰਿਆੜ ਜੀ, My Punjabi TV ਤੇ ਤੁਸੀਂ ਲਾਈਵ ਜੁੜ ਚੁੱਕੇ ਹੋ, ਤਾਂ ਤੁਹਾਨੂੰ ਅਹੁਦੇ ਤੋਂ ਲਾਂਭੇ ਕਰ ਦਿੱਤਾ ਗਿਆ ਤੇ ਦੋ ਮਹੀਨੇ ਪਹਿਲਾਂ ਹੀ ਤੁਸੀਂ ਅਹੁਦਾ ਸਾਂਭਿਆ ਸੀ, ਤਾਂ ਕੀ ਕਾਰਨ ਬਣੇ ਤੁਸੀਂ ਪਾਰਟੀ ਦੇ ਲੀਡਰਾਂ ਦੇ ਅਗੇਂਸਟ ਬੋਲੇ, ਇਸ ਕਰਕੇ ਤੁਹਾਡੇ ਤੇ ਕਾਰਵਾਈ ਕੀਤੀ ਗਈ ਹੈ? ਪਹਿਲਾ ਬਿਆਨ ਕੀ ਹੈ ਤੁਹਾਡਾ?
ਦੇਖੋ ਬਾਈ ਜੀ, ਪੰਜਾਬ ਦੀ ਜਿਹੜਾ ਬੰਦਾ ਗੱਲ ਕਰੂਗਾ, ਪੰਜਾਬ ਦੇ ਹੱਕ 'ਚ ਖੜੂਗਾ, ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕਰੂਗਾ, ਉਹਨੂੰ ਇੱਕ ਸਜ਼ਾ ਮਿਲਣੀ ਓ ਮਿਲਣੀ ਆ, ਉਹਨੂੰ ਇੱਕ ਇਹਨਾਂ ਸੈਕਰੀਫਾਈਸ ਕਰਨਾ ਹੀ ਪੈਂਦਾ, ਚਾਹੇ ਉਹ ਕਿਸੇ ਅਹੁਦੇ ਦਾ, ਚਾਹੇ ਉਹ ਕਿਸੇ ਵੀ ਚੀਜ਼ ਦਾ। ਦੇਖੋ, ਪੰਜਾਬ ਦਾ ਜਿਹੜਾ ਵਰਕਰ ਸੀਗਾ ਕਾਂਗਰਸ ਪਾਰਟੀ ਦਾ, ਉਹ ਆਪਦੇ ਆਪ ਨੂੰ ਲਵਾਰਿਸ ਫੀਲ ਕਰ ਰਿਹਾ ਸੀ ਪਿਛਲੇ ਦੋ ਤਿੰਨ ਮਹੀਨਿਆਂ ਤੋਂ। ਉਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ, ਆਪੋਜੀਸ਼ਨ ਦਾ ਕੋਈ ਰੋਲ ਪਲੇ ਨਹੀਂ ਕਰ ਰਿਹਾ ਸੀ, ਕੋਈ ਉਹਨਾਂ ਨੂੰ ਪੁੱਛ ਨਹੀਂ ਰਿਹਾ ਸੀ। ਜੇ ਇੱਕ ਵਰਕਰ ਹੋਣ ਦੇ ਨਾਤੇ ਸਰਦਾਰ ਨਵਜੋਤ ਸਿੰਘ ਸਿੱਧੂ ਜਾ ਕੇ ਮਹਿਰਾਜ ਚਲੇ ਜਾਂਦੇ ਨੇ ਤੇ ਉੱਥੇ ਉਹਨਾਂ ਦੇ ਜਾਣ ਨਾਲ ਦੋ ਦਿਨ ਦੇ ਨੋਟਿਸ ਨਾਲ ਇਹ ਦਸ ਹਜ਼ਾਰ ਦਾ ਇਕੱਠ ਹੋ ਜਾਂਦਾ ਹੈ। ਬਕਾਇਦਾ ਉੱਥੇ ਅਰਵਿੰਦ ਕੇਜਰੀਵਾਲ ਆਇਆ ਹੋਇਆ ਸੀ, ਭਗਵੰਤ ਮਾਨ ਆਇਆ ਹੋਇਆ ਸੀ ਤੇ ਪੰਜ ਭੋਗ ਸੀ। ਮਹਿਰਾਜ ਬਹੁਤ ਵੱਡਾ ਪਿੰਡ ਹੈ, ਉੱਥੇ ਪੰਜ ਭੋਗ ਸੀ ਤੇ ਇਧਰੋਂ ਕਾਂਗਰਸ ਦੀ ਲੀਡਰਸ਼ਿਪ ਤੋਂ ਸ਼ਰਾਰਤ ਕੀਤੀ ਗਈ ਤੇ ਉੱਥੇ ਘੋੜਿਆਂ ਤੇ ਕੁੱਤਿਆਂ ਦੀ ਰੇਸ ਰੱਖੀ ਗਈ। ਉਹਦੇ ਬਾਵਜੂਦ ਉੱਥੇ ਅੱਠ ਤੋਂ ਦਸ ਹਜ਼ਾਰ ਦਾ ਇਕੱਠ ਹੋ ਜਾਂਦਾ ਹੈ। ਫੇਰ ਇਹ ਜਿਹੜੇ ਲੀਡਰ ਨੇ, ਕੁਝ ਕੁ ਲੀਡਰ ਨੇ ਜਿਹੜੇ ਕੁਰਸੀ ਦੀ ਝਾਕ ਰੱਖਦੇ ਨੇ, ਉਹ ਇਨਸਿਕਿਉਰ ਫੀਲ ਕਰਨ ਲੱਗੇ, ਉਹ ਆਪਦੇ ਆਪ ਨੂੰ ਬੌਨਾ ਮਹਿਸੂਸ ਕਰਨ ਲੱਗੇ ਨਵਜੋਤ ਸਿੰਘ ਸਿੱਧੂ ਪਿੱਛੇ, ਕਿਉਂਕਿ ਕਿਤੇ ਤਾਂ ਇਹ ਸਾਰੀ ਲੀਡਰਸ਼ਿਪ ਜ਼ੋਰ ਲਾਉਂਦੀ ਹੈ ਤੇ ਪੰਦਰਾਂ ਸੌ ਦੋ ਹਜ਼ਾਰ ਬੰਦਾ ਇਕੱਠਾ ਹੁੰਦਾ ਸਾਰੇ ਪੰਜਾਬ ਚੋਂ, ਕਿੱਥੇ ਨਵਜੋਤ ਸਿੰਘ ਸਿੱਧੂ ਸਿਰਫ ਇੱਕ ਬੜਕ ਮਾਰਦਾ ਤੇ ਜਾ ਕੇ ਬਠਿੰਡੇ ਦੇ ਵਿੱਚ ਅੱਠ ਦਸ ਹਜ਼ਾਰ ਦਾ ਇਕੱਠ ਹੋ ਜਾਂਦਾ ਹੈ। ਇਹ ਇਹਨਾਂ ਨੂੰ ਇਨਸਿਕਿਉਰ ਕਰ ਗਿਆ ਇਹਨਾਂ।
ਸ਼- ਸ਼ੈਰੀ ਜੀ, ਤੁਸੀਂ ਪੰਦਰਾਂ ਸੌ ਦੋ ਹਜ਼ਾਰ ਬੰਦੇ ਦੀ ਗੱਲ ਕੀਤੀ ਹੈ, ਕਿ ਲੱਗਦਾ ਨਹੀਂ ਕਿ ਰਾਜਾ ਵੜਿੰਗ ਜਿਹੜੇ ਆ ਉਹ ਸਮਰੱਥ ਨਹੀਂ ਹੈਗੇ ਫਿਰ ਕਾਂਗਰਸ ਦੇ ਪ੍ਰਧਾਨ ਵਜੋਂ, ਕਿ ਉਹਨਾਂ ਕੋਲ ਬੰਦੇ ਹੀ ਨਹੀਂ ਇਕੱਠੇ ਹੁੰਦੇ ਜੇਕਰ ਕੋਈ ਕਾਂਗਰਸ ਦੀ ਰੈਲੀ ਕਰਨੀ ਆ ਜਾਂ ਵਿਰੋਧੀ ਧਿਰ ਦਾ ਰੋਲ ਅਦਾ ਕਰਨਾ ਹੈ?
ਦੇਖੋ, ਇਹ ਇਹ ਇਹੀ ਚੀਜ਼ ਤਾਂ ਇਹੀ ਚੀਜ਼ ਤਾਂ ਲੋਕ ਦੇਖ ਰਹੇ ਨੇ, ਇਹੀ ਚੀਜ਼ ਤਾਂ ਫੀਲ ਕਰ ਰਹੇ ਆ ਜਿਹੜਾ ਵਰਕਰ ਹੈ ਕਾਂਗਰਸ ਦਾ। ਫਿਰ ਅੱਠ ਹਜ਼ਾਰ ਬੰਦਾ ਉੱਥੇ ਆ, ਮੈਂ ਉਸ ਰੈਲੀ ਦਾ ਵਿਟਨੈਸ ਆ, ਮੈਂ ਦੇਖਿਆ ਲੋਕ ਚੀਕਾਂ ਮਾਰ ਕੇ ਨਵਜੋਤ ਸਿੰਘ ਸਿੱਧੂ ਨੂੰ ਕਹਿ ਰਹੇ ਸੀ, ਸਰ ਬਚਾ ਲਓ, ਬਚਾ ਲਓ ਪੰਜਾਬ ਨੂੰ, ਪੰਜਾਬ ਕਾਂਗਰਸ ਨੂੰ ਬਚਾ ਲਓ, ਪੰਜਾਬ ਦੇ ਲੋਕਾਂ ਨੂੰ ਬਚਾ ਲਓ, ਪੰਜਾਬ ਦੀ ਜਵਾਨੀ ਬਚਾ ਲਓ, ਪੰਜਾਬ ਦੀ ਕਿਸਾਨੀ ਬਚਾ ਲਓ, ਬਚਾ ਲਓ ਸਰ, ਆਹ ਫੜੋ ਹੱਥ। ਨਵਜੋਤ ਸਿੰਘ ਸਿੱਧੂ ਨੇ ਆਪਦਾ ਹੱਥ ਕੱਢਿਆ, ਕਹਿੰਦਾ ਲੈ ਫੜ ਲਿਆ ਹੱਥ, ਚੱਲੋ ਫਿਰ।
ਹੂੰ
ਅੱਜ ਤੋਂ ਬਾਅਦ ਪੰਜਾਬ ਦਾ ਹਰ ਇੱਕ ਬੰਦਾ ਡਾਇਰੈਕਟ ਨਵਜੋਤ ਸਿੰਘ ਸਿੱਧੂ ਨਾਲ ਜੁੜ ਰਿਹਾ। ਕਿਉਂ? ਕਿਉਂਕਿ ਉਹ ਸਿਰਫ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦਾ ਏਜੰਡਾ ਸੀ ਉਹਨਾਂ ਕੋਲੇ, ਪੰਜਾਬ ਜਿਹੜਾ ਮਾਡਲ ਸੀ ਉਹਨੂੰ, ਉਹ ਮਾਡਲ ਇਹ ਮਾਫੀਆ ਤੋਂ ਪੰਜਾਬ ਨੂੰ ਮੁਕਤੀ ਦਿਵਾਉਣ ਵਾਲਾ ਮਾਡਲ ਸੀ। ਜਿਹੜਾ ਜਿਹੜਾ ਮਾਫੀਆ ਰੇਤ ਮਾਫੀਆ ਸੀ ਉਹ ਤੋਂ ਮੁਕਤੀ, ਸ਼ਰਾਬ ਮਾਫੀਆ ਤੋਂ ਮੁਕਤੀ, ਡਰੱਗ ਮਾਫੀਆ ਤੋਂ ਮੁਕਤੀ, ਹਰ ਇੱਕ ਤਰ੍ਹਾਂ ਦਾ ਕੇਬਲ ਮਾਫੀਆ ਤੋਂ ਮੁਕਤੀ। ਤੁਸੀਂ ਇਹ ਦੇਖੋ ਕਿ ਚੰਗੇ ਸਕੂਲਾਂ ਦਾ ਮਾਡਲ ਸੀ ਉਹ, ਚੰਗੇ ਚੰਗੀ ਹੈਲਥ ਸਿਸਟਮ ਦਾ ਮਾਡਲ ਸੀ। ਜੇ ਆਪਾਂ ਕਿਸਾਨੀ ਨੂੰ ਦੁਬਾਰਾ ਮੁੜ ਸੁਰਜੀਤ ਕਰਨਾ, ਉਹਦਾ ਮਾਡਲ ਸੀਗਾ। ਤੇ ਅੱਜ ਪੰਜਾਬ ਪੰਜਾਬ ਨਵਜੋਤ ਸਿੰਘ ਸਿੱਧੂ ਵੱਲ ਦੇਖ ਰਿਹਾ, ਕਿਉਂਕਿ ਬਾਨਵੇਂ ਐਮਐਲਏ ਇਹਨਾਂ ਨੇ ਇਨਕਲਾਬ ਦੇ ਨਾਮ ਤੇ ਜਿਤਾ ਕੇ ਦੇਖ ਲਏ।
ਹੂੰ ਹੂੰ
ਇਹਨਾਂ ਨੇ ਦੇਖ ਲਏ ਕਿ ਵੱਡੀਆਂ ਵੱਡੀਆਂ ਜਿਹੜੀਆਂ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਤਿੰਨ ਤਿੰਨ ਕਿਲੋਮੀਟਰ ਦੇ ਕਾਫਲੇ ਨੇ ਭੈਣ ਜੀ ਦਾ, ਮਾਤਾ ਜੀ ਦਾ, ਬੀਬੀ ਜੀ ਦਾ ਤੇ ਸੀਐਮ ਸਾਹਿਬ ਦਾ। ਉਹ ਚੀਜ਼ ਹੁਣ ਦੇਖ ਲਿਆ ਪੰਜਾਬ ਦੇ ਲੋਕਾਂ ਨੇ। ਉਹਨਾਂ ਦੀ ਸਿਰਫ ਇੱਕੋ ਹੀ ਆਸ ਹੈ, ਸਰਦਾਰ ਨਵਜੋਤ ਸਿੰਘ ਸਿੱਧੂ। ਬੇਸ਼ੱਕ ਬਹੁਤ ਟਾਈਮ ਪਿਆ ਦੋ ਹਜ਼ਾਰ ਸਤਾਈ ਨੂੰ, ਬੇਸ਼ੱਕ ਬਹੁਤ ਸਮਾਂ ਲੱਗੂਗਾ, ਪਰ ਪੰਜਾਬ ਦੀ ਆਵਾਜ਼ ਬਣਨ ਦਾ, ਪੰਜਾਬ ਦੀ ਗੱਲ ਕਰਨ ਦਾ ਇਹ ਬਿਲਕੁਲ ਸਹੀ ਸਮਾਂ ਹੈ, ਕਿਉਂਕਿ ਆਉਣ ਵਾਲਾ ਸਮਾਂ ਹੈ ਜਿਹੜਾ।
ਪਰ ਪਰ ਨਾਲ ਦੀ ਨਾਲ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਤੇ ਇਹ ਵੀ ਕਿਹਾ ਨਾ ਕਿ ਸਿੱਧੂ ਦੀ ਪ੍ਰਧਾਨਗੀ ਦੇ ਵਿੱਚ ਹੀ ਤਾਂ ਕਹਿੰਦੇ ਆ ਕਿ ਅਠੱਤਰ ਤੋਂ ਅਠਾਰਾਂ ਸੀਟਾਂ ਜਿਹੜੀਆਂ ਆਈਆਂ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ।
ਮੈਨੂੰ ਇੱਕ ਗੱਲ ਦੱਸੋ, ਨਵਜੋਤ ਸਿੰਘ ਸਿੱਧੂ ਦਾ ਸਕਾ ਭਾਈ ਖੜਿਆ ਸੀ ਆਜ਼ਾਦ?
ਹੂੰ
ਨਵਜੋਤ ਸਿੰਘ ਸਿੱਧੂ ਦਾ ਮੁੰਡਾ ਖੜਿਆ ਸੀ ਆਜ਼ਾਦ?
ਹੂੰ
ਨਵਜੋਤ ਸਿੰਘ ਸਿੱਧੂ ਦਾ ਸਕਾ ਭਾਈ ਬੀਜੇਪੀ ਤੋਂ ਲੜਿਆ ਸੀ?
ਹੂੰ
ਤੁਸੀਂ ਮੈਨੂੰ ਦੱਸੋ, ਨਵਜੋਤ ਸਿੰਘ ਸਿੱਧੂ ਦਾ ਭਾਣਜਾ ਦਸ ਕਰੋੜ ਦੇ ਰੁਪਈਏ ਨਾਲ ਫੜਿਆ ਗਿਆ ਸੀ?
ਹੂੰ
ਤੁਸੀਂ ਮੈਨੂੰ ਦੱਸੋ, ਨਵਜੋਤ ਸਿੰਘ ਸਿੱਧੂ ਨਸ਼ਾ ਤਸਕਰਾਂ ਨਾਲ ਸੀਗਾ ਜਾਂ ਨਵਜੋਤ ਸਿੰਘ ਸਿੱਧੂ ਰੇਤਾ ਵੇਚਦਾ ਸੀ?
ਹੂੰ ਹੂੰ ਹੂੰ
ਕੌਣ ਵੇਚਦਾ ਸੀ, ਕੌਣ ਕਰਦਾ ਸੀ? ਲੋਕ ਸਾਫ਼ ਜਾਣਦੇ ਨੇ ਇਸ ਚੀਜ਼ ਨੂੰ।
ਮਤਲਬ ਸ਼ੈਰੀ ਜੀ, ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਅਠੱਤਰ ਤੋਂ ਅਠਾਰਾਂ 'ਚ ਰਹਿਣ ਦਾ ਮਤਲਬ ਇਹ ਹੈ ਕਿ ਕਾਂਗਰਸੀ ਜਿਹੜੇ ਆ ਉਹ ਨਸ਼ਾ ਵੀ ਵਿਕਾਉਂਦੇ ਰਹੇ ਨੇ ਤੇ ਕਾਂਗਰਸੀ ਰੇਤ ਮਾਈਨਿੰਗ ਵੀ ਕਰਦੇ ਰਹੇ ਨੇ।
ਉਹ ਉਹ ਅਠੱਤਰਾਂ ਤੋਂ ਬਾਈ ਜੀ, ਉਹ ਅਠੱਤਰਾਂ ਤੋਂ, ਸੁਣੋ ਗੱਲ, ਸੁਣੋ ਗੱਲ ਮੇਰੀ, ਮੇਰੀ ਛੋਟੀ ਜੀ ਗੱਲ ਸੁਣੋ। ਉਹ ਅਠੱਤਰਾਂ ਤੋਂ ਅਠਾਰਾਂ ਤੇ ਲੈ ਕੇ ਆਏ ਨੇ, ਜਿਹੜੇ ਜਿਹੜੇ ਪੰਜਾਬ ਦਾ ਸੌਦਾ ਕਰਦੇ ਸੀ, ਜਿਹੜੇ ਆਪਦੇ ਘਰ ਭਰਦੇ ਸੀ, ਜਿਹੜੇ ਜਿਹੜੇ ਵੱਡੇ ਵੱਡੇ ਫਾਰਮ ਹਾਊਸ ਲੈਂਦੇ ਸੀ, ਜਿਹੜੇ ਅੱਜ ਵੱਡੀਆਂ ਵੱਡੀਆਂ ਡਿਫੈਂਡਰਾਂ 'ਚ ਚੜੇ ਫਿਰਦੇ ਨੇ, ਰੇਂਜ ਰੋਵਰਾਂ 'ਚ ਚੜੇ ਫਿਰਦੇ ਨੇ, ਉਹ ਪੰਜਾਬ ਦਾ ਸੌਦਾ ਕਰਦੇ ਸੀ।
ਹੂੰ ਹੂੰ
ਹਰ ਇੱਕ ਪੰਜਾਬੀ ਨੂੰ ਪਤਾ ਹੈ ਕਿ ਪੰਜਾਬ ਦਾ ਸੌਦਾ ਕਿਹਨੇ ਕੀਤਾ ਤੇ ਪੰਜਾਬ ਨਾਲ ਕੌਣ ਖੜਿਆ। ਸਰਦਾਰ ਨਵਜੋਤ ਸਿੰਘ ਸਿੱਧੂ ਨੂੰ
ਕਿ ਜਿਹੜੀਆਂ ਸ਼ੈਰੀ ਜੀ, ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਕਿ ਵੱਡੀਆਂ ਵੱਡੀਆਂ ਗੱਡੀਆਂ ਦੀਆਂ ਗੱਲਾਂ ਕਰ ਰਹੇ ਹੋ, ਕਿ ਇਹ ਰੇਤ ਵੇਚ ਕੇ ਜਾਂ ਨਸ਼ਾ ਵੇਚ ਕੇ ਕਮਾਈਆਂ ਗਈਆਂ ਨੇ? ਤੁਸੀਂ ਸਿੱਧੇ ਤੌਰ ਤੇ ਕਹਿ ਰਹੇ ਹੋ ਸੀ ਕਿ ਨਵਜੋਤ ਸਿੰਘ ਸਿੱਧੂ ਤਾਂ ਨਹੀਂ ਵੇਚਦੇ ਸੀ, ਪਰ ਬਾਕੀ ਕਾਂਗਰਸੀ ਕੀ ਵੇਚਦੇ ਸੀ ਜੇ ਅਠੱਤਰਾਂ ਤੋਂ ਅਠਾਰਾਂ ਆ ਗਏ?
ਹੋ ਹੋ ਨਹੀਂ ਨਹੀਂ ਮੈਂ ਮੇਰੀ ਗੱਲ ਸੁਣੋ, ਪੰਜਾਬ ਦੇ ਲੋਕ ਬਹੁਤ ਸਿਆਣੇ ਨੇ।
ਹੂੰ
ਜਿਹਦੀ ਮੈਂ ਗੱਲ ਕਰ ਰਿਹਾ ਉਹ ਪੰਜਾਬ ਦੇ ਲੋਕ ਸਮਝਦੇ ਨੇ ਮੈਂ ਕਿਹਦੀ ਗੱਲ ਕਰ ਰਿਹਾ, ਤੇ ਲੋਕ ਸਮਝਦੇ ਨੇ ਪੰਜਾਬ 'ਚ ਮੈਂ ਮੈਂ ਕਿਹਦੀ ਗੱਲ ਕਰ ਰਿਹਾ।
ਹੂੰ ਹੂੰ
ਤੇ ਇਸ ਗੱਲ ਜੇ ਇਹਨਾਂ ਨੇ ਵੱਡੀਆਂ ਵੱਡੀਆਂ ਗੱਡੀਆਂ ਲਿੱਤੀਆਂ ਨੇ, ਫਿਰ ਤਨਖਾਹਾਂ ਨਾਲ ਨਹੀਂ ਆਉਂਦੀਆਂ ਬਾਈ ਜੀ।
ਹੂੰ ਹੂੰ
ਤੇ ਦੋ ਦੋ ਕਰੋੜ ਦੀ ਗੱਡੀ ਤਨਖਾਹਾਂ ਨਾਲ ਨਹੀਂ ਆਉਂਦੀ।
ਹੂੰ
ਇਹ ਕੋਈ ਲਾਫਟਰ ਸ਼ੋਅ ਦੇ ਜੱਜ ਨਹੀਂ ਹੈਗੇ ਬਈ, ਜਾਂ ਇਹ ਬਿੱਗ ਬੌਸ ਦੇ ਕੰਟੈਂਟ ਕੰਸਲਟੈਂਟ ਨਹੀਂ ਹੈਗੇ ਬਈ ਉੱਥੇ ਜਾ ਕੇ ਬਈ ਇਹਨਾਂ ਨੂੰ ਦੋ ਦੋ ਦਸ ਦਸ ਕਰੋੜ ਰੁਪਇਆ ਹਫਤਾ ਮਿਲੂਗਾ।
ਹੂੰ
ਇਹ ਇਹਨਾਂ ਦੀ ਜਿਹੜੀ ਤਨਖਾਹ ਹੈ ਉਹਦੇ ਵਿੱਚ ਅਨੋਵਾ ਹੀ ਆਉਂਦੀ ਹੈ, ਤੇ ਜੇ ਅਨੋਵਾ ਤੋਂ ਉੱਤੇ ਉੱਠ ਕੇ ਕੁਝ ਚੱਲ ਰਿਹਾ ਤਾਂ ਉਹ ਉਹਦੇ ਉੱਤੇ ਕੁਐਸਚਨ ਮਾਰਕ ਹੁੰਦਾ ਹੈ।
ਹੂੰ ਹੂੰ ਸ਼ੈਰੀ ਜੀ, ਪਰ ਨੁਕਸਾਨ ਤਾਂ ਨੁਕਸਾਨ ਮੰਨਦੇ ਨੇ ਕਿ ਕਾਂਗਰਸ ਦਾ ਨੁਕਸਾਨ ਹੈ, ਚਾਹੇ ਨਵਜੋਤ ਸਿੰਘ ਸਿੱਧੂ ਵੱਲੋਂ ਹੋ ਜਾਏ, ਚਾਹੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਜਾਂ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਹੋ ਜਾਏ, ਚਾਹੇ ਦੋ ਧੜੇ ਬਣ ਗਏ ਨੇ।
ਤੇ ਕਿਉਂ ਕਿਉਂ
ਇਸ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੀ ਇਹੀ ਇਹੀ ਕਾਟੋ ਕਲੇਸ਼ ਰਿਹਾ ਸੀ, ਹੁਣ ਲੋਕ ਸਭਾ ਚੋਣਾਂ ਆਉਣ ਵਾਲੀਆਂ ਨੇ, ਹੁਣ ਵੀ ਦੁਬਾਰਾ ਕਾਟੋ ਕਲੇਸ਼ ਜਿਹੜਾ ਰਿਹਾ ਹੈ। ਕੀ ਲੱਗਦਾ ਨਹੀਂ ਕਿ ਇੱਕ ਪਾਸੇ rahulgandhi Bharat ਜੋੜੋ ਯਾਤਰਾ ਕਰ ਰਹੇ ਨੇ ਤੇ ਦੂਜੇ ਪਾਸੇ ਪੰਜਾਬ ਦੇ ਆਗੂ ਇਕੱਠੇ ਨਹੀਂ ਹੈ? ਪੰਜਾਬ ਦੇ ਆਗੂ ਤਾਂ ਵੱਖ-ਵੱਖ ਨੇ। ਜੇ ਭਾਰਤ ਜੋ ਪੰਜਾਬ ਹੀ ਨਹੀਂ ਇਕੱਠਾ ਹੋ ਸਕਦਾ, ਫਿਰ ਭਾਰਤ ਕਿਵੇਂ rahulgandhi ਜੋੜ ਲੈਣਗੇ?
ਬਾਈ ਜੀ, ਗੱਲ ਇਹ ਹੈ ਕਿ ਪੰਜਾਬ ਦੀ ਜੇ ਗੱਲ ਕਰਨ ਵਾਲਾ ਕੋਈ ਬੰਦਾ ਹੈ, ਉਹਨੂੰ ਤੁਸੀਂ ਕਲੇਸ਼ ਨਹੀਂ ਕਹਿ ਸਕਦੇ।
ਹੂੰ ਹੂੰ
ਪੰਜਾਬ ਨੂੰ ਮੁੜ ਸੁਰਜੀਤ ਕਰਨ ਵਾਲਾ, ਸੋਨੇ ਦੀ ਚਿੜੀ ਬਣਾਉਣ ਵਾਲਾ ਜੇ ਕੋਈ ਬੰਦਾ ਹੈ, ਉਹਨੂੰ ਤੁਸੀਂ ਕਲੇਸ਼ ਨਹੀਂ ਕਹਿ ਸਕਦੇ।
ਹੂੰ
ਜੇ ਆਪਾਂ ਕਹੀਏ ਕਿ ਪੰਜਾਬ ਦਾ ਕਿਸਾਨ ਨੂੰ ਖੁਸ਼ਹਾਲ ਕਰ ਦਈਏ, ਪੰਜਾਬ ਦੇ ਕਿਸਾਨ ਨੂੰ ਐਮ ਐਸ ਪੀ ਦੀ ਲੋੜ ਨਹੀਂ ਹੈਗੀ।
ਹੂੰ
ਪੰਜਾਬ ਦਾ ਜੇ ਆਪਾਂ ਵਾਹਗਾ ਬਾਰਡਰ ਹੀ ਖੋਲ ਦਈਏ, ਜੇ ਪੰਜ ਰੁਪਏ ਦਾ ਟਮਾਟਰ ਜਾ ਕੇ ਚਾਲੀ ਦਾ ਵਿਕੇ, ਜੇ ਦਸ ਰੁਪਏ ਦਾ ਟਮਾਟਰ ਜਾ ਕੇ ਦੋ ਸੌ ਦਾ ਵਿਕੇ, ਜੇ ਅਦਰਕ ਜਾ ਕੇ ਉਰੋਂ ਸਬਜ਼ੀਆਂ ਲੱਗਣ, ਅਦਰਕ ਜਾ ਕੇ ਉੱਥੇ ਤਿੰਨ ਸੌ ਦਾ ਵਿਕੇ, ਤੇ ਜੇ ਪੰਜਾਬ ਦਾ ਕਿਸਾਨ ਵੈਸੇ ਹੀ ਖੁਸ਼ਹਾਲ ਹੋ ਜਾਏ, ਇਹਦੀਆਂ ਖੁਦਕੁਸ਼ੀਆਂ
ਹੂੰ ਹੂੰ ਪਰ ਸੰਭਵ ਤੇ ਤਾਂ ਨਾ ਜੇਕਰ ਇਹ ਪਰ ਸੰਭਵ ਤੇ ਤਾਂ ਨਾ ਜੇਕਰ ਤੁਸੀਂ ਮਿਲ ਕੇ ਚੱਲੋ, ਜੇਕਰ ਤੁਹਾਡੀ ਸਰਕਾਰ ਜਿਹੜੀ ਹੈ ਸੈਂਟਰ ਦੇ ਵਿੱਚ ਆ ਜੇ, ਜੇਕਰ ਪੰਜਾਬ ਦੇ ਵਿੱਚ ਤੁਸੀਂ ਮਿਲ ਕੇ ਚੱਲੋ, ਇਹ ਸਾਰਾ ਕੁਝ ਤਾਂ ਫਿਰ ਹੀ ਸੰਭਵ ਹੈ ਨਾ। ਨਵਜੋਤ ਸਿੰਘ ਸਿੱਧੂ ਇਕੱਲੇ ਤਾਂ ਕਰ ਨਹੀਂ ਸਕਦੇ ਕਿ ਨਵਜੋਤ ਸਿੰਘ ਸਿੱਧੂ ਇੱਕ ਪਾਸੇ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਇੱਕ ਪਾਸੇ, ਪਰ ਮਿਲ ਕੇ ਚੱਲਣਾ ਹੀ ਪਵੇਗਾ ਨਾ।
ਪੰਜਾਬ ਤਾਂ ਕਰ ਪੰਜਾਬ ਇਹ ਚੀਜ਼ ਪੰਜਾਬ ਤਾਂ ਕਰ ਸਕਦੀ ਹੈ। ਪੰਜਾਬ ਪੰਜਾਬ ਉਹ ਦਾਗੀ ਬੰਦਿਆਂ ਨੂੰ ਤਾਂ ਪਾਸੇ ਕਰ ਸਕਦਾ ਹੈ ਤੇ ਆਪੇ ਬੰਦਿਆਂ ਨੂੰ ਤਾਂ ਜਿਤਾ ਸਕਦਾ।
ਹੂੰ
ਦੇਖੋ ਮੇਰੀ ਗੱਲ ਸੁਣੋ, ਪੰਜਾਬ ਖੜਾ ਹੋ ਰਿਹਾ ਪੈਰਾਂ ਤੇ।
ਹੂੰ ਹੂੰ
ਬਹੁਤ ਲਹਿਰਾਂ ਆ ਆਪਾਂ ਤਿੰਨ ਚਾਰ ਸਾਲਾਂ ਦੇ ਵਿੱਚ ਦੇਖਿਆ, ਕਿਸਾਨੀ ਅੰਦੋਲਨ ਹੋਇਆ, ਆਪਾਂ ਕਿਵੇਂ ਜਿੱਤੇ, ਠੀਕ ਹੈ।
ਹੂੰ
ਆਪਾਂ ਨੂੰ ਪਤਾ ਹੈ ਕਿ ਲੜਾਈ ਕਿਵੇਂ ਲੜੀ ਜਾਂਦੀ ਹੈ। ਪਹਿਲਾਂ ਆਪਾਂ ਲੜਾਈ ਲੜਦੇ ਸੀ ਸ਼ਸਤਰਾਂ ਨਾਲ, ਹੁਣ ਆਪਾਂ ਲੜਾਈ ਹੋ ਗਈ ਵਰਬਲੀ, ਡਾਇਲੌਗ ਦੀ ਲੜਾਈ ਹੈ, ਆਪਣੀ ਸੋਚ ਦੀ ਲੜਾਈ ਹੈ, ਏਜੰਡੇ ਦੀ ਲੜਾਈ ਹੈ।
ਹੂੰ ਹੂੰ
ਹੁਣ ਲੋਕਾਂ ਨੂੰ ਪਤਾ ਲੱਗ ਗਿਆ ਏਜੰਡਾ ਕੀ ਹੈ, ਡਾਇਲੌਗ ਕਿਵੇਂ ਹੋਊਗਾ। ਉਸ ਕਰਕੇ ਹੁਣ ਲੋਕਾਂ ਦੇ ਜਿਹੜੇ ਹੱਥ 'ਚ ਫੋਨ ਨੇ ਨਾ, ਉਹੀ ਬਹੁਤ ਵੱਡੀ ਤਾਕਤ ਨੇ ਉਹਨਾਂ ਦੀ।
ਹੂੰ ਹੂੰ
ਇਹ ਉਹਦਾ ਮਿਸਯੂਜ਼ ਵੀ ਕਿਤੇ ਨਾ ਕਿਤੇ ਹੁੰਦਾ, ਪਰ ਉਹ ਉਹ ਇੱਕ ਤਾਕਤ ਵੀ ਹੈ ਅੱਜ। ਜਿਹੜੀ ਅੱਜ ਤੁਸੀਂ ਅੱਜ ਦੀ ਸਰਕਾਰ ਦੇਖ ਰਹੇ ਹੋ, ਇਹ ਸੋਸ਼ਲ ਮੀਡੀਆ ਦੀ ਸਰਕਾਰ ਹੈ। ਇਹਨੂੰ ਲੋਕਾਂ ਨੇ ਬਣਾਇਆ ਸੀ, ਲੋਕਾਂ ਨੂੰ ਆਸ ਸੀ ਬਦਲਾਵ ਦੀ, ਲੋਕਾਂ ਨੂੰ ਲੋਕ ਸੋਚਦੇ ਸੀ ਕਿ ਪੰਜਾਬ ਦਾ ਕਰਜ਼ਾ ਉਤਰੂਗਾ, ਲੋਕ ਸੋਚਦੇ ਸੀ ਕਿ ਪੰਜਾਬ ਇੱਕ ਖੁਸ਼ਹਾਲ ਸੂਬਾ ਬਣੂਗਾ ਦੁਬਾਰਾ, ਲੋਕ ਸੋਚਦੇ ਸੀ ਕਿ ਲਾਅ ਐਂਡ ਆਰਡਰ ਵਧੀਆ ਹੋਊਗਾ, ਸਾਨੂੰ ਬੇਅਦਬੀ ਦਾ ਇਨਸਾਫ ਮਿਲੂਗਾ।
ਹੂੰ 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 ਹੂੰ
ਲੋਕ ਸੋਚਦੇ ਸੀ ਇਹ ਗੱਲਾਂ, ਪਰ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਉਹ ਠੱਗੇ ਗਏ। ਹੁਣ ਉਹਨਾਂ ਨੂੰ ਪਤਾ ਹੈ ਕਿ ਇੱਕੋ ਹੀ ਇੱਕ ਇਮਾਨਦਾਰ ਵਿਅਕਤੀ ਹੈ ਜੋ ਕਹਿੰਦਾ ਕਰਦਾ, ਜਿਹਨੇ ਮੈਕਸਿਮਮ ਸੈਕਰੀਫਾਈਸ ਕੀਤੇ ਨੇ ਪੰਜਾਬ ਵਾਸਤੇ, ਜਿਹਨੇ ਆਪਦੀ ਕੋਈ ਸਰਪੰਚੀ ਨਹੀਂ ਛੱਡਦਾ, ਜਿਹਨੇ ਆਪਦੀ ਰਾਜ ਸਭਾ ਛੱਡੀ ਹੈ ਛੇ ਸਾਲ ਦੀ, ਜਿਹਨੇ ਪੀਸੀਸੀ ਦੀ ਪ੍ਰਧਾਨਗੀ ਨੂੰ ਲੱਤ ਮਾਰੀ, ਜਿਹਨੇ ਝੋਲੀ ਫੈਲਾ ਕੇ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਿਆ, ਜਿਹਨੇ ਜਾ ਕੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ ਤੇ ਕਦੇ ਅੱਜ ਤੱਕ ਮੈਂਸ਼ਨ ਵੀ ਨਹੀਂ ਕੀਤਾ, ਕਦੇ ਅੱਜ ਤੱਕ ਕਦੇ ਆਪਦੇ ਮੂੰਹੋਂ ਨਹੀਂ ਕੱਢਿਆ ਕਿ ਮੈਂ ਕਰਤਾਰਪੁਰ ਸਾਹਿਬ ਦਾ ਲਾਂਘੇ ਦਾ ਅਸਲੀ ਹੀਰੋ ਆ, ਕਦੇ ਅੱਜ ਤੱਕ ਮੈਂਸ਼ਨ ਨਹੀਂ ਕੀਤਾ।
ਹੂੰ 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 ਫਿਰ ਫਿਰ ਪੰਜਾਬੀਆਂ ਨੇ, ਸ਼ੈਰੀ ਜੀ, ਕੀ ਲੱਗਦਾ ਤੁਹਾਨੂੰ ਕਿ ਪੰਜਾਬੀਆਂ ਨੇ ਨਵਜੋਤ ਸਿੰਘ ਸਿੱਧੂ ਦੇ ਉੱਤੇ ਵਿਸ਼ਵਾਸ ਕਿਉਂ ਨਹੀਂ ਕੀਤਾ?
ਉਸ ਬੰਦੇ ਵੱਲ
ਚੰਗੀ ਗੱਲ ਹੈ ਕਿ ਲਾਂਘਾ ਖੁਲਵਾਇਆ, ਬੇਅਦਬੀ ਦੇ ਇਨਸਾਫ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਮੰਗ ਰਹੇ ਨੇ, ਰਾਜ ਸਭਾ ਦੀ ਮੈਂਬਰੀ ਛੱਡ ਕੇ ਆਏ ਨੇ, ਪੰਜਾਬ ਦੀ ਕਾਂਗਰਸ ਦੀ ਪ੍ਰਧਾਨਗੀ ਛੱਡੀ ਹੈ। ਪੰਜਾਬੀਆਂ ਨੇ ਵਿਸ਼ਵਾਸ ਕਿਉਂ ਨਹੀਂ ਕੀਤਾ ਨਵਜੋਤ ਸਿੰਘ ਸਿੱਧੂ ਦੇ? ਨਵਜੋਤ ਸਿੰਘ ਸਿੱਧੂ ਚਲੋ ਕਾਂਗਰਸ ਇੱਕ ਪਾਸੇ ਰਹੀ, ਨਵਜੋਤ ਸਿੰਘ ਦੀ ਖੁਦ ਹੀ ਸੀਟ ਹਾਰ ਗਏ।
ਪੰਜਾਬ ਪੰਜਾਬ ਪੰਜਾਬੀਆਂ ਦੇ ਦਿਲ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੈ, ਪੰਜਾਬੀਆਂ ਦੇ ਮਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੈ।
ਹੂੰ
ਪੰਜਾਬੀ ਬਹੁਤ ਵਿਸ਼ਵਾਸ ਕਰਦੇ ਨੇ, ਪਰ ਇਹਨੂੰ ਇਲੈਕਸ਼ਨ ਹੁੰਦਾ ਜੀ, ਇਲੈਕਸ਼ਨ ਨੂੰ ਮੈਨੇਜ ਕੀਤਾ ਜਾਂਦਾ ਹੈ।
ਹੂੰ
ਜਦੋਂ ਅਕਾਲੀ ਦਲ ਹਰਾਉਣ ਤੇ ਲੱਗੀ, ਜਦੋਂ ਬੀਜੇਪੀ ਹਰਾਉਣ ਤੇ ਲੱਗੀ, ਜਦੋਂ ਆਪਦੇ ਬੰਦੇ, ਆਪਦੇ ਕਾਂਗਰਸੀ ਭਾਈ ਜਿਹੜੇ ਕਲੀਗ ਮੰਨਦੇ ਆ, ਉਹ ਹਰਾਉਣ ਤੇ ਲੱਗੇ, ਉਹਨਾਂ ਨੂੰ ਪਤਾ ਸੀ ਬਈ ਇਹ ਇਹ ਬੰਦਾ ਜਦੋਂ ਇਮਾਨਦਾਰ ਕਿਤੇ ਖੜੂਗਾ ਤੇ ਐਡਮਿਨਿਸਟ੍ਰੇਟਿਵ ਪਾਵਰ ਜਦੋਂ ਇਹਦੇ ਹੱਥ ਚ ਆਊਗੀ ਤਾਂ ਉਹਨਾਂ ਦੇ ਜਿਹੜੇ ਵੱਡੀਆਂ ਵੱਡੀਆਂ ਗੱਡੀਆਂ ਨੇ ਉਹਨਾਂ 'ਚ ਤੇਲ ਨਹੀਂ ਪੈਣਾ, ਜਿਹੜੀਆਂ ਉਹਨਾਂ ਉਹਨਾਂ ਕੋਲੇ ਫਾਰਮ ਹਾਊਸ ਨੇ ਉਹ ਮੈਨੇਜ ਨਹੀਂ ਹੋਣੇ, ਉਹਨਾਂ ਤੋਂ ਉਹ ਉਹ ਮੇਨਟੇਨ ਨਹੀਂ ਹੋਣੇ।
ਹੂੰ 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 ਹੂੰ
ਇਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਨਵਜੋਤ ਸਿੰਘ ਸਿੱਧੂ ਇੱਕ ਇਮਾਨਦਾਰ ਲੀਡਰ ਹੈ, ਨਾ ਉਹਨੇ ਕਦੇ ਖਾਧਾ, ਨਾ ਉਹਨੇ ਖਾਣ ਦੇਣਾ।
ਹੂੰ
ਇਸ ਕਰਕੇ ਆਪਣਿਆਂ ਨੇ
ਸ਼ੈਰੀ ਜੀ, ਤੁਸੀਂ ਖਾਸਮ ਖਾਸ ਹੋ ਨਵਜੋਤ ਸਿੰਘ ਸਿੱਧੂ ਦੇ, ਤੁਹਾਡੇ ਤੇ ਕਾਰਵਾਈ ਹੋਈ ਆ, ਇਹ ਵੀ ਪਤਾ ਲੱਗ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਗੂਆਂ ਤੇ ਕਾਰਵਾਈ ਹੋ ਸਕਦੀ ਆ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਧੜੇ ਦੇ ਨੇ। ਨਵਜੋਤ ਸਿੰਘ ਸਿੱਧੂ ਫਿਰ ਹੋ ਸਕਦਾ ਨਵਜੋਤ ਸਿੰਘ ਸਿੱਧੂ ਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੋ ਸਕਦੀ ਆ। ਫਿਰ ਕੀ ਅਗਲਾ ਸਟੈਂਡ ਰਹੇਗਾ ਕਿ ਵੱਖਰਾ ਧੜਾ ਕਿ ਜਿੱਤੇਗਾ ਪੰਜਾਬ, ਜਿਹੜਾ ਨਵਜੋਤ ਸਿੰਘ ਸਿੱਧੂ ਜਿਹੜੇ ਜਿੱਤੇਗੀ ਜਿੱਤੇਗਾ ਪੰਜਾਬ ਦੀ ਗੱਲ ਕਰਦੇ ਨੇ, ਕਿ ਉਹ ਉਹ ਪਾਰਟੀ ਬਣਨ ਜਾ ਰਹੀ ਹੈ ਫਿਰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ?
ਬਾਈ ਜੀ ਬਾਈ ਜੀ ਜਿਹੜੇ ਆ ਇੱਥੇ ਵਾਲੇ ਕੁਛ ਕੁ ਲੀਡਰ ਨੇ ਨਾ, ਜਿਹੜੇ ਆਪਦੇ ਆਪ ਨੂੰ ਸੀਨੀਅਰ ਲੀਡਰ ਕਹਾ ਰਹੇ ਨੇ ਇਹਦੇ ਪੰਜਾਬ ਦੇ, ਉਹਨਾਂ ਨੂੰ ਤਾਂ ਇਹ ਗੱਲ ਪਤਾ ਵੀ ਨਹੀਂ ਕਿ ਰਾਹੁਲ ਜੀ ਨੂੰ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਪੰਜਾਬ ਮਾਡਲ ਸਭ ਤੋਂ ਵੱਧ ਪਸੰਦ ਹੈ।
ਹੂੰ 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 ਹੂੰ
ਉਹਨਾਂ ਨੂੰ ਇਹ ਗੱਲ ਨਹੀਂ ਪਤਾ ਕਿ ਪ੍ਰਿਯੰਕਾ ਗਾਂਧੀ ਜੀ ਨੇ ਇਸ ਮਾਡਲ ਦੇ ਉੱਤੇ ਘੰਟੇ ਘੰਟਾ ਡਿਸਕਸ਼ਨ ਕੀਤੀ ਹੋਈ ਹੈ।
ਹੂੰ
ਖੜਗੇ ਜੀ ਨੂੰ ਪਤਾ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਦੀ ਕ੍ਰੈਡੀਬਿਲਟੀ ਕੀ ਹੈ।
ਹੂੰ
ਸਭ ਉੱਪਰਲੀ ਲੀਡਰਸ਼ਿਪ ਨੂੰ ਇੱਕ ਇੱਕ ਖਬਰ ਹੁੰਦੀ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਅੱਜ ਪੰਜਾਬੀਆਂ ਦੇ ਦਿਲ ਦੇ ਵਿੱਚ ਵਸੇ ਹੋਏ ਨੇ, ਪੰਜਾਬ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਨਾਲ ਖੜਾ ਹੈ ਤੇ ਹਾਈ ਕਮਾਂਡ ਵੀ ਖੜੀ ਹੈ।
ਹੂੰ ਹੂੰ ਹੂੰ
ਇਹਨਾਂ ਦੇ ਕਹਿਣ ਨਾਲ ਕਾਂਗਰਸ ਨਾਲ ਕੁਝ ਨਹੀਂ ਹੋਣ ਲੱਗਿਆ। ਕਾਂਗਰਸ ਲਈ ਕੰਮ ਕਰਦੇ ਸੀ, ਕਾਂਗਰਸ ਲਈ ਕੰਮ ਕਰਦੇ ਆ, ਕਾਂਗਰਸ ਲਈ ਕੰਮ ਕਰਦੇ ਰਵਾਂਗੇ।
ਕੀ ਹੁਣ ਇਹ ਝਗੜਾ ਆਉਣ ਵਾਲੇ ਦਿਨਾਂ ਦੇ ਵਿੱਚ ਸੁਲਝੇਗਾ? ਝਗੜਾ ਸੁਲਝੇਗਾ ਜਿਹੜਾ ਕਲੇਸ਼ ਆਪਸ ਦੇ ਵਿੱਚ ਆ, ਦੋ ਧੜੇ ਬਣੇ ਹੋਏ ਨੇ, ਇੱਕ ਧੜਾ ਬਣੇਗਾ ਆਉਣ ਵਾਲੇ ਦਿਨਾਂ ਦੇ ਵਿੱਚ? ਨਵਜੋਤ ਸਿੰਘ ਸਿੱਧੂ ਵੱਲੋਂ ਪਹਿਲ ਕੀਤੀ ਜਾਵੇਗੀ?
ਬਿਲਕੁਲ ਬਿਲਕੁਲ, ਇਸ ਇਹ ਝਗੜਾ ਥੋੜੀ ਹੈ, ਅਸੀਂ ਤਾਂ ਪੰਜਾਬ ਨਾਲ ਖੜੇ ਆ। ਉਹ ਮੇਰੀ ਗੱਲ ਸੁਣੋ,
ਹੂੰ ਪਰ ਤੁਹਾਡੇ ਤਾਂ ਦੋ ਨੇ ਨਾ, ਇੱਕ ਪਾਸੇ ਨਵ- ਅ, ਨਵਜੋਤ ਸਿੰਘ ਸਿੱਧੂ ਕਹਿ ਰਹੇ ਨੇ ਕਿ ਅ, ਜੇਕਰ ਪੰਜਾਬੀਆਂ ਦੀ ਬਾਂਹ ਕਿਸੇ ਨੇ ਫੜ ਲਈ ਤਾਂ ਇਹਦੇ ਵਿੱਚ ਅ, ਦੱਸੋ ਕਸੂਰ ਕੀ ਆ। ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਅ, ਬਾਹਰ ਕੱਢਣ ਦੀਆਂ ਚਰਚਾਵਾਂ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਬਾਹਰ ਕੀਤਾ ਜਾਵੇ। ਰਾਜਾ ਵੜਿੰਗ ਅ, ਉਹਨਾਂ ਰੈਲੀ ਕੀਤੀ ਆ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਹੈ।
ਨਹੀਂ ਮੇਰੀ ਮੈਨੂੰ ਇੱਕ ਗੱਲ ਦੱਸੋ, ਇੱਕ ਸਟੇਜ ਲੱਗੀ ਹੈ, ਇੱਕ ਸਟੇਜ ਲੱਗੀ ਹੈ ਕਾਂਗਰਸ ਦੀ।
ਹੂੰ
ਜੇ ਕੋਈ ਲੀਡਰਸ਼ਿਪ ਦਾ ਬੰਦਾ ਇਹ ਕਹਿੰਦਾ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਉਹਦੇ ਉੱਤੋਂ ਮਾਫੀਆ ਦੇ ਖਿਲਾਫ ਨਾ ਬੋਲੇ, ਸਰਦਾਰ ਨਵਜੋਤ ਸਿੰਘ ਸਿੱਧੂ ਸਰਕਾਰ ਨੂੰ ਸਵਾਲ ਨਾ ਕਰੇ, ਸਰਦਾਰ ਨਵਜੋਤ ਸਿੰਘ ਸਿੱਧੂ ਮਾਈਨਿੰਗ ਦੀ ਗੱਲ ਨਾ ਕਰੇ, ਸਰਦਾਰ ਨਵਜੋਤ ਸਿੰਘ ਸਿੱਧੂ ਹੋ ਰਹੀ ਸ਼ਰਾਬ ਘੁਟਾਲਿਆਂ ਦੀ ਗੱਲ ਨਾ ਕਰੇ, ਤੇ ਇਹ ਕਦੇ ਹੋ ਸਕਦਾ?
ਹੂੰ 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 ਹੂੰ
ਇਹ ਐ ਨਹੀਂ ਨਾ ਹੁੰਦਾ। ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਆਪਦੇ ਅਕੋਰਡਿੰਗਲੀ ਨਹੀਂ ਨਾ ਬੁਲਾ ਸਕਦੇ।
ਹੂੰ
ਉਹਨਾਂ ਨੇ ਜੇ ਪੰਜਾਬ ਦੀ ਗੱਲ ਕੀਤੀ ਹੈ ਤਾਂ ਪੰਜਾਬ ਦੀ ਗੱਲ ਹੋਊਗੀ।
ਹੂੰ
ਉਹਨਾਂ ਨੇ ਜੇ ਪੰਜਾਬ ਜੇ ਪੰਜਾਬ ਨੂੰ ਮੁੜ ਸੁਰਜੀਤ ਕਰਨ ਦੀ ਗੱਲ ਕਰ ਰਹੇ ਨੇ ਤਾਂ ਸਵਾਲ ਤਾਂ ਹੋਣਗੇ, ਮੌਜੂਦਾ ਸਰਕਾਰ ਤੇ ਵੀ ਹੋਣਗੇ, ਆਪਣੇ ਬੰਦਿਆਂ ਤੇ ਵੀ ਹੋਣਗੇ, ਜੇ ਕੋਈ ਬੰਦਾ ਗਲਤ ਚੱਲ ਰਿਹਾ ਹੈ ਉਹ ਤੇ ਵੀ ਹੋਣਗੇ।
ਹੂੰ
ਹਰ ਇੱਕ ਦੇਖੋ, ਆਪਾਂ ਜੇ ਪੰਜਾਬ ਬਚਾਉਣਾ ਨਾ ਤਾਂ ਆਪਾਂ ਨੂੰ ਆਪਣੇ ਆਪ ਦੇ ਅੰਦਰ ਵੀ ਝਾਕਣਾ ਪਊਗਾ ਕਿ ਆਪਾਂ ਆਪਣੇ 'ਚ ਕੀ ਕਮੀ ਹੈ, ਕੀ ਆਪਾਂ ਇਮਾਨਦਾਰ ਆ, ਕੀ ਲੋਕ ਆਪਣੇ ਤੇ ਵਿਸ਼ਵਾਸ ਕਰ ਰਹੇ ਨੇ, ਕੀ ਸਾਡੇ ਕੋਲੇ ਲੋਕਾਂ ਨੂੰ ਪੰਜਾਬ ਨੂੰ ਬਚਾਉਣ ਦਾ ਏਜੰਡਾ ਹੈਗਾ, ਕੀ ਅਸੀਂ ਵਾਕਈ ਹੀ ਲੋਕਾਂ ਦੇ ਅੱਗੇ ਸਟੈਂਡ ਕਰ ਸਕਦੇ ਹਾਂ, ਲੋਕਾਂ ਦੇ ਜਵਾਬ ਸਵਾਲਾਂ ਦੇ ਜਵਾਬ ਦੇ ਸਕਦੇ ਹਾਂ।
ਹੂੰ ਹੂੰ
ਜੇ ਦੇ ਸਕਦੇ ਹੋ, ਹਾਂ, ਫੇਰ ਤੁਸੀਂ ਉਸ ਨਵਜੋਤ ਸਿੰਘ ਸਿੱਧੂ ਦੀ ਸਟੇਜ ਤੇ ਵੀ ਚੜ੍ਹ ਸਕਦੇ ਹੋ ਜਿਹੜੀ ਨਵਜੋਤ ਸਿੰਘ ਸਿੱਧੂ ਸਟੇਜ ਲਾਉਂਦਾ, ਕਿਉਂਕਿ ਉਹ ਇਮਾਨਦਾਰ ਆ।
ਕੀ ਆਉਣ ਵਾਲੇ ਦਿਨਾਂ ਦੇ ਵਿੱਚ ਅ, ਸ਼ੈਰੀ ਜੀ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਇਸੇ ਤਰੀਕੇ ਨਾਲ ਇੰਡੀਵਿਜੂਅਲ ਰੈਲੀਆਂ ਕਰਦੇ ਰਹਿਣਗੇ ਪ੍ਰਧਾਨ ਤੇ ਵਿਰੋਧੀ ਧਿਰ ਦੇ ਲੀਡਰ ਨੂੰ ਪਾਸੇ ਕਰਕੇ?
ਨਹੀਂ, ਦੇਖੋ, ਪੰਜਾਬ ਦੀ ਗੱਲ ਹੋ ਰਹੀ ਹੈ, ਇੰਡੀਵਿਜੂਅਲ ਰੈਲੀ ਥੋੜੀ ਹੈ, ਕਾਂਗਰਸ ਦੀ ਰੈਲੀ ਹੈ, ਉਹਨੂੰ ਇੰਡੀਵਿਜੂਅਲ ਰੈਲੀ ਨਹੀਂ ਕਹਿ ਸਕਦੇ।
ਹੂੰ ਹੂੰ
ਉੱਥੇ ਖੜਗੇ ਜੀ ਦੀ ਹਾਈ ਕਮੇ ਹਾਈ ਕਮਾਂਡ ਦੀ ਸਾਰੀ ਦੀ ਫੋਟੋ ਲੱਗੀ ਹੋਈ ਹੈ, ਸੋਨੀਆ ਗਾਂਧੀ ਦੀ ਫੋਟੋ, ਪ੍ਰਿਯੰਕਾ ਗਾਂਧੀ ਜੀ ਦੀ ਫੋਟੋ, ਰਾਹੁਲ ਜੀ ਦੀ ਫੋਟੋ, ਖੜਗੇ ਜੀ ਦੀ।
ਰਾਜਾ ਵੜਿੰਗ ਗਾਇਬ ਸੀ ਉਹਦੇ ਵਿੱਚੋਂ ਜੀ?
ਮੈਂ ਗਿਆ ਸੀ, ਰਾਜਾ ਵੜਿੰਗ ਜੀ ਦੀ ਫੋਟੋ ਸੀ ਉੱਥੇ।
ਹੂੰ
ਕਿ ਤੁਸੀਂ ਬੈਨਰ ਚੈੱਕ ਕਰੋ, ਉੱਥੇ ਤੁਹਾਨੂੰ ਰਾਜਾ ਵੜਿੰਗ ਦੀ।
ਨਹੀਂ, ਤੁਸੀਂ ਨਾਮ ਹੀ ਨਾ ਲਿਆ, ਮੈਂ ਤਾਂ ਪੁੱਛਿਆ ਕਿ ਤੁਸੀਂ ਸ- ਸਾਰਿਆਂ ਦਾ ਨਾਮ ਲੈ ਲਏ, ਰਾਜਾ ਵੜਿੰਗ ਦਾ ਸਕਿਪ ਕਰਕੇ, ਮੈਂ ਤਾਂ ਕਰਕੇ ਪੁੱਛਿਆ ਜੀ ਤੁਹਾਨੂੰ।
ਨਹੀਂ ਨਹੀਂ, ਮੈਂ ਕਹਿ ਰਿਹਾ ਵੀ ਰਾਜਾ ਵੜਿੰਗ ਜੀ ਦੀ ਵੀ ਫੋਟੋ ਸੀ, ਮੈਂ ਖੁਦ ਦੇਖੀ ਹੈ, ਮੈਂ ਖੁਦ ਦੇਖੀ ਉੱਥੇ ਕਈ ਫਲੈਕਸਸ ਏਦਾਂ ਦੀਆਂ ਸੀ ਜਿੱਥੇ ਰਾਜਾ ਵੜਿੰਗ।
ਹੂੰ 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 ਸ਼ੈਰੀ ਜੀ, ਮੇਰਾ ਆਖਰੀ ਸਵਾਲ ਆ ਕਿ ਤਿੰਨ ਦਿਨ ਦਾ ਤੁਹਾਨੂੰ ਸਮਾਂ ਦਿੱਤਾ ਗਿਆ, ਤਿੰਨ ਦਿਨ ਦੇ ਵਿੱਚ ਤੁਸੀਂ ਕਾਰਨ ਦੱਸੋ ਨੋਟਿਸ ਦਾ ਜਵਾਬ ਦੇਣਾ ਹੈ। ਕੀ ਜਵਾਬ ਹੈ ਤੁਹਾਡਾ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ?
ਆਹ ਸਾਰਾ ਜਵਾਬ ਹੈ ਜੋ ਤੁਹਾਨੂੰ ਦਿਆ, ਇਹ ਮੈਂ ਲਿਖ ਕੇ ਉਹਨਾਂ ਨੂੰ ਭੇਜੂੰਗਾ ਜੇ ਉਹ ਮੇਰੀ ਗੱਲ ਦਾ ਜਵਾਬ ਦੇਣਗੇ।
ਹੂੰ ਹੂੰ ਹੂੰ
ਮੈਂ ਜਵਾਬ ਤਾਂ ਦੇਣ ਲਈ ਤਿਆਰ ਹਾਂ ਜੇ ਉਹ ਮੇਰੀ ਗੱਲ ਦਾ ਜਵਾਬ ਦਾ ਵਾਪਸ ਜਵਾਬ ਦੇਣਗੇ।
ਹੂੰ
ਮੈਂ ਉਹਨਾਂ ਨੂੰ ਦੱਸੂਗਾ ਕਿ ਜਿਹੜੀ ਕਾਂਗਰਸ ਹੈ ਉਹ ਅਠੱਤਰਾਂ ਤੋਂ ਅਠਾਰਾਂ ਤੇ ਕਿਵੇਂ ਆਈ ਹੈ।
ਹੂੰ
ਉਹ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਕਿੰਨੇ ਸੌ ਕਰੋੜ ਰੁਪਇਆ ਲਾਤਾ ਇਹ ਪ੍ਰੋਜੈਕਟ ਕਰਨ ਲਈ, ਕਿ ਸਰਦਾਰ ਨਵਜੋਤ ਸਿੰਘ ਸਿੱਧੂ ਅਗਰੈਸਿਵ ਹੈ, ਗਲਤ ਬੋਲਦਾ ਹੈ, ਜਾਂ ਸਰਦਾਰ ਨਵਜੋਤ ਸਿੰਘ ਸਿੱਧੂ ਇਹਦੇ ਕਾਂਗਰਸ ਦੇ ਖਿਲਾਫ ਹੈ?
ਹੂੰ ਹੂੰ
ਪਰ ਨਹੀਂ, ਸਰਦਾਰ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਗੱਲ ਕਰ ਰਿਹਾ ਸੀ।
ਹੂੰ
ਸਰਦਾਰ ਨਵਜੋਤ ਸਿੰਘ ਸਿੱਧੂ ਪੰਜਾਬੀਆਂ ਦੀ ਗੱਲ ਕਰ ਰਿਹਾ ਸੀ, ਇੱਕ ਆਮ ਬੰਦੇ ਦੀ ਗੱਲ ਕਰ ਰਿਹਾ ਸੀ। ਇੱਕ ਆਮ ਬੰਦੇ ਨੂੰ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਆਪਦੀ ਪੱਗ ਦਾ ਲੜ ਕਹਿ ਰਿਹਾ ਸੀ।
ਹੂੰ
ਇਹਨਾਂ ਤੋਂ ਝੱਲਿਆ ਨਹੀਂ ਗਿਆ, ਇਹਨਾਂ ਨੂੰ ਉਹਦੀ ਇਨਸਿਕਿਉਰਿਟੀ ਹੋ ਗਈ ਕਿ ਸਰਦਾਰ ਨਵਜੋਤ ਸਿੰਘ।
ਪਰ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਮੈਂ ਲਿਖ ਕੇ ਭੇਜਾਂਗਾ ਕਿ ਅਠੱਤਰਾਂ ਤੋਂ ਅਠਾਰਾਂ ਕਿਵੇਂ ਆ ਗਏ, ਤੁਸੀਂ ਨਸ਼ਾ ਤਸਕਰੀ ਦੀ ਗੱਲ ਕੀਤੀ, ਤੁਸੀਂ ਰੇਤ ਰੇਤ ਮਾਈਨਿੰਗ ਦੀ ਗੱਲ ਕੀਤੀ, ਇਸ ਤੋਂ ਪਹਿਲਾਂ ਤੁਸੀਂ ਪ੍ਰਤਾਪ ਸਿੰਘ ਬਾਜਵਾ ਹੋਣਾਂ ਤੇ ਵੀ ਨਿਸ਼ਾਨੇ ਸਾਧੇ ਸੀ ਕਿ ਤੁਹਾਡੇ ਵੀ ਤਾਂ ਭਾਜਪਾ ਦਾ ਝੰਡਾ ਲੱਗਾ ਹੈ, ਤੁਸੀਂ ਉਹ ਕਿਉਂ ਨਹੀਂ ਗੱਲ ਕਰਦੇ, ਤੁਹਾਡੇ ਤੋਂ ਵੀਹ ਫੁੱਟ ਦੀ ਦੂਰੀ ਤੇ ਲੱਗਾ ਹੈ। ਜੇ ਤੁਸੀਂ ਇਸ ਤਰੀਕੇ ਨਾਲ ਹੀ ਕਾਂਗਰਸ ਦੇ ਲੀਡਰਾਂ ਦੇ, ਵੱਡੇ ਲੀਡਰਾਂ ਦੇ ਉੱਤੇ ਨਿਸ਼ਾਨੇ ਸਾਧੋਗੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਉੱਤੇ ਕੋਈ ਵੱਡੀ ਐਕਸ਼ਨ ਵੀ ਹੋ ਜਾਵੇ, ਤੁਹਾਡੇ ਤੇ ਐਕਸ਼ਨ ਹੋ ਸਕਦਾ ਹੈ, ਤੁਹਾਨੂੰ ਪਾਰਟੀ ਤੋਂ ਬਾਹਰ ਵੀ ਕੀਤਾ ਜਾ ਸਕਦਾ ਹੈ।
ਬਾਈ ਜੀ, ਬੰਦਾ ਪਾਰਟੀ ਨਾਲ ਨਹੀਂ ਹੈਗਾ, ਪਾਰਟੀ ਬੰਦਿਆਂ ਨਾਲ ਹੈ।
ਹੂੰ
ਪਾਰਟੀ ਪਾਰਟੀ ਨੂੰ ਇਹ ਗੱਲ ਸਮਝਣਾ ਚਾਹੀਦਾ, ਜੇ ਕੋਈ ਬੰਦਾ ਸੱਚ ਬੋਲ ਰਿਹਾ ਹੈ, ਚਾਹੇ ਉਹ ਤੁਹਾਡੇ ਅਗੇਂਸਟ ਹੀ ਹੈ, ਉਸ ਬੰਦੇ ਵਰਗਾ ਬੰਦਾ ਕੋਈ ਨਹੀਂ।
ਹੂੰ ਹੂੰ
ਜੇ ਬੰਦਾ ਕੋਈ ਵਾਕਈ ਸੱਚ ਦੇ ਰਾਹ ਤੇ ਚੱਲ ਰਿਹਾ ਹੈ, ਉਹਨੂੰ ਸਾਂਭ ਲੈਣਾ ਚਾਹੀਦਾ ਹੈ।
ਹੂੰ
ਪਾਰਟੀ ਵਿੱਚ ਝੂਠੇ ਬੰਦੇ ਤਾਂ ਬਹੁਤ ਹੋਣਗੇ, ਫਰੇਬ ਬੰਦੇ ਬਹੁਤ ਹੋਣਗੇ, ਲੁਟੇਰੇ ਬਹੁਤ ਹੋਣਗੇ, ਪਰ ਇਸ ਪਾਰਟੀ 'ਚ ਜੇ ਕੋਈ ਇਮਾਨਦਾਰ ਬੰਦਾ ਤੇ ਇੱਕ ਲਾਈਨ ਤੇ ਚੱਲਣ ਵਾਲਾ ਬੰਦਾ ਪਾਰਟੀ ਦੀ ਕਨਸਟੀਟਿਊਸ਼ਨ ਨੂੰ ਜੇ ਕੋਈ ਫੋਲੋ ਕਰ ਰਿਹਾ ਹੈ, ਤਾਂ ਉਸ ਬੰਦੇ ਨੂੰ ਸਾਂਭਣਾ ਚਾਹੀਦਾ ਹੈ।
ਹੂੰ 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 ਤੁਹਾਡੇ ਟਰਮੀਨੇਸ਼ਨ ਲੈਟਰ ਦੇ ਉੱਤੇ ਸਾਫ਼-ਸਾਫ਼ ਲਿਖਿਆ ਹੈ ਕਿ ਤੁਸੀਂ ਸੀਨੀਅਰ ਆਗੂਆਂ ਦੇ ਖਿਲਾਫ ਬੋਲੇ ਹੋ। ਜੇ ਤੁਹਾਨੂੰ ਮਾਫੀ ਮੰਗਣ ਲਈ ਕਿਹਾ ਜਾਵੇ ਫਿਰ ਪ੍ਰਤਾਪ ਸਿੰਘ ਬਾਜਵਾ ਹੋਣਾਂ ਤੋਂ, ਤਾਂ ਫਿਰ ਕੀ ਅੱਗੇ ਤੁਹਾਡਾ ਸਟੈਂਡ ਹੋਵੇਗਾ? ਕਿਉਂਕਿ ਸਿੱਧਾ ਨਿਸ਼ਾਨਾ ਨਿੱਜੀ ਤੌਰ ਤੇ ਤੁਸੀਂ ਉਹਨਾਂ ਦੇ ਉੱਤੇ ਸਾਧਿਆ ਨਾ, ਪ੍ਰਤਾਪ ਸਿੰਘ ਬਾਜਵਾ ਹੋਣਾਂ ਦੇ ਉੱਤੇ।
ਜੇ ਜੇ ਮੇਰਾ ਕਸੂਰ ਮੇਰਾ ਕਸੂਰ ਇਹ ਮੇਰਾ ਕਸੂਰ ਸਾਬਤ ਕਰ ਦੇਣਗੇ ਕਿ ਮੇਰਾ ਕਸੂਰ ਹੈ ਇਹ, ਮੈਂ ਕੋਈ ਪਹਿਲ ਕੀਤੀ ਹੈ, ਮੇਰਾ ਕਸੂਰ ਹੈ, ਮੈਨੂੰ ਹਾਈ ਕਮਾਂਡ ਕਹੂਗੀ ਤਾਂ ਮੈਂ ਆਪਦੀ ਮਾਫੀ ਮੰਗ ਲੂੰਗਾ, ਪਰ ਜੇ ਮੇਰਾ ਕਸੂਰ ਨਹੀਂ, ਫਿਰ ਮੈਂ ਫਿਰ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੈਂ ਕਿਸੇ ਦੇ ਅੱਗੇ ਨਹੀਂ ਝੁਕਦਾ।
ਹੂੰ ਹੂੰ ਹੂੰ
ਨਾ ਮੈਂ ਮਾਫੀ ਨਾ ਮੈਂ ਮਾਫੀ ਮੰਗਣੀ ਹੈ, ਨਾ ਇਹ ਮੇਰੇ ਤੋਂ ਮੰਗਾ ਸਕਦੇ ਨੇ।
ਠੀਕ ਹੈ ਜੀ। ਹੂੰ ਠੀਕ ਹੈ ਜੀ,
ਜੇ ਮੇਰਾ ਕਸੂਰ ਹੈ ਤਾਂ ਮੈਂ ਲੱਖ ਇਹਨਾਂ ਦੀ ਗੱਲ ਮੰਨਣ ਲਈ ਤਿਆਰ ਹਾਂ, ਪਰ ਜੇ ਮੇਰਾ ਕੋਈ ਕਸੂਰ ਨਹੀਂ ਹੈਗਾ ਤੇ ਉਹਦੇ ਉੱਤੇ ਕੋਈ ਟਿੱਪਾ ਟਿੱਪਣੀ ਨਹੀਂ ਹੋ ਸਕਦੀ।
ਠੀਕ ਹੈ, ਧੰਨਵਾਦ ਸ਼ੈਰੀ ਤੁਹਾਡਾ ਬਹੁਤ ਬਹੁਤ।
Thank you.
ਤਾਂ ਇਹ ਸੀ ਇਹ ਕਾਂਗਰਸੀ ਆਗੂ ਹਰਸਿਮਰਤ ਮਨਸਿਮਰਤ ਸਿੰਘ ਸ਼ੈਰੀ ਰਿਆੜ, ਉਹਨਾਂ ਵੱਲੋਂ ਕਿਹਾ ਗਿਆ ਕਿ ਜੇਕਰ ਮੇਰਾ ਕਸੂਰ ਕੋਈ ਨਹੀਂ ਹੋਵੇਗਾ, ਤਿੰਨ ਦਿਨਾਂ ਦਾ ਨੋਟਿਸ ਦਿੱਤਾ ਗਿਆ ਹੈ ਸ਼ੈਰੀ ਰਿਆੜ ਨੂੰ, ਜੇਕਰ ਉਹਨਾਂ ਕਿਹਾ ਕਿ ਮੇਰਾ ਕਸੂਰ ਨਹੀਂ ਹੋਵੇਗਾ ਤਾਂ ਮੈਂ ਮਾਫੀ ਨਹੀਂ ਮੰਗਾਂਗਾ, ਜੇ ਹਾਈ ਕਮਾਨ ਕਵੇਗੀ ਤਾਂ ਮਾਫੀ ਮੰਗ ਵੀ ਲਵਾਂਗਾ। ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਗੱਲ ਕਰ ਰਹੇ, ਨਵਜੋਤ ਸਿੰਘ ਸਿੱਧੂ ਪੰਜਾਬ ਦੇ ਲੋਕਾਂ ਦੀ ਗੱਲ ਕਰ ਰਹੇ। ਤੇ ਨਾਲ ਦੀ ਨਾਲ ਹੀ ਉਹਨਾਂ ਨੇ ਬਹੁਤ ਸਾਰੇ ਨਿਸ਼ਾਨੇ ਸਾਧੇ ਨੇ ਕਾਂਗਰਸੀ ਲੀਡਰਾਂ ਦੇ ਉੱਤੇ ਕਿ ਕਾਂਗਰਸ ਦੀ ਸਰਕਾਰ ਹੁੰਦਿਆਂ ਆ ਨਸ਼ੇ ਵਿਕਾਏ ਨੇ, ਕਾਂਗਰਸ ਦੀ ਸਰਕਾਰ ਦੇ ਵਿੱਚ ਰੇਤ ਦੀ ਮਾਈਨਿੰਗ ਹੋਈ ਆ, ਵੱਡੀਆਂ ਵੱਡੀਆਂ ਗੱਡੀਆਂ ਇਹਨਾਂ ਨੇ ਲਈਆਂ ਨੇ, ਤਾਂ ਉਹਨਾਂ ਕਰਕੇ ਅਠਾਰਾਂ ਤੋਂ ਅਠੱਤਰਾਂ ਤੋਂ ਅਠਾਰਾਂ ਦੇ ਉੱਤੇ ਕਾਂਗਰਸ ਆਈ ਹੈ, ਨਵਜੋਤ ਸਿੰਘ ਸਿੱਧੂ ਦੇ ਕਰਕੇ ਨਹੀਂ ਆਈ। ਨਵਜੋਤ ਸਿੰਘ ਸਿੱਧੂ ਕੋਈ ਕਰਪਟ ਨਹੀਂ ਹੈ, ਨਵਜੋਤ ਸਿੰਘ ਸਿੱਧੂ ਨੇ ਨਸ਼ਾ ਨਹੀਂ ਵਿਕਾਇਆ, ਨਵਜੋਤ ਸਿੰਘ ਸਿੱਧੂ ਨੇ ਰੇਤ ਦੀ ਮਾਈਨਿੰਗ ਨਹੀਂ ਕੀਤੀ, ਨਾ ਹੀ ਨਵਜੋਤ ਸਿੰਘ ਸਿੱਧੂ ਨੇ ਲੋਕਾਂ ਨੂੰ ਲੁੱਟਿਆ ਹੈ। ਤਾਂ ਇਸ ਕਰਕੇ ਨਵਜੋਤ ਸਿੰਘ ਸਿੱਧੂ ਦੇ ਖਾਸਮ ਖਾਸ ਸ਼ੈਰੀ ਕਲਸੀ, ਸ਼ੈਰੀ ਮਾਫ ਕਰਨਾ ਸ਼ੈਰੀ ਰਿਆੜ ਹੋਣਾਂ ਨੇ ਇਹ ਸਾਰੀ ਗੱਲਬਾਤ ਸਾਡੇ ਨਾਲ ਕੀਤੀ ਹੈ ਕਿ ਨਵਜੋਤ ਸਿੰਘ ਸਿੱਧੂ ਕੋਈ ਕਰਪਟ ਨਹੀਂ ਹੈ ਤੇ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਗੱਲ ਕਰ ਰਿਹਾ ਹੈ, ਤੇ ਜੇਕਰ ਕਾਂਗਰਸ ਦੇ ਵੱਡੇ ਲੀਡਰ ਨਵਜੋਤ ਸਿੰਘ ਸਿੱਧੂ ਦੀ ਗੱਲ ਪਸੰਦ ਨਹੀਂ ਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖ ਸਕਦੇ ਹਾਂ ਕਿ ਅਗਲਾ ਐਕਸ਼ਨ ਕਾਂਗਰਸ ਦਾ ਕੀ ਹੋ ਸਕਦਾ ਹੈ, ਕਿਉਂਕਿ ਸ਼ੈਰੀ ਰਿਆੜ ਦੇ ਉੱਤੇ ਐਕਸ਼ਨ ਲਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਹੋਰ ਕਿਹੜੇ-ਕਿਹੜੇ ਲੀਡਰ ਨੇ ਜਿਨ੍ਹਾਂ ਦੇ ਉੱਤੇ ਕਾਂਗਰਸ ਦੀ ਹਾਈ ਕਮਾਨ ਜਾਂ ਪੰਜਾਬ ਦੀ ਜਿਹੜੇ ਵੱਡੇ ਲੀਡਰ ਜਾਂ ਪੰਜਾਬ ਪ੍ਰਧਾਨ ਰਾਜਾ ਵੜਿੰਗ ਜਿਹੜੇ ਨੇ ਉਹ ਕੀ ਐਕਸ਼ਨ ਲੈ ਸਕਦੇ ਨੇ। ਫਿਲਹਾਲ ਕਾਂਗਰਸ ਦਾ ਕਾਟੋ ਕਲੇਸ਼ ਲਗਾਤਾਰ ਜਾਰੀ ਹੈ, ਵਿਧਾਨ ਸਭਾ ਤੋਂ ਪਹਿਲਾਂ ਵੀ ਸੀ, ਲੋਕ ਸਭਾ ਤੋਂ ਪਹਿਲਾਂ ਵੀ ਹੈ।